ਸੰਯੁਕਤ ਕਿਸਾਨ ਮੋਰਚਾ ਅਤੇ ਮਜ਼ਦੂਰ ਮੁਲਾਜ਼ਮ ਨੌਜਵਾਨ ਜਥੇਬੰਦੀਆਂ ਤੇ ਸਮੂਹ ਜਥੇਬੰਦੀਆਂ ਵੱਲੋਂ ਖਟਕੜ ਕਲਾ ਵਿਖੇ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਸਮੂਹ ਜਥੇਬੰਦੀਆਂ ਦੇ ਅਹੁਦੇਦਾਰਾਂ ਨੇ ਦੱਸਿਆ ਹੈ ਕਿ ਚਿੱਪ ਵਾਲੇ ਜੋ ਸਰਕਾਰ ਵੱਲੋਂ ਮੀਟਰ ਲਗਾਏ ਜਾ ਰਹੇ ਹਨ, ਉਹ ਬਿਲਕੁਲ ਹੀ ਗਲਤ ਹਨ ਅਤੇ ਇਸ ਮੌਕੇ ਤੇ ਆਓ ਸੁਣਦੇ ਹਾਂ ਜਥੇਬੰਦੀਆਂ ਦਾ ਕੀ ਕਹਿਣਾ ਹੈ। ਵਿਸ਼ੇਸ਼ ਰਿਪੋਰਟ ਖਟਕੜ ਕਲਾਂ ਤੋਂ ਮਹੇਸ਼ ਕੁਮਾਰ, ਨਵਾਂ ਸ਼ਹਿਰ।
ਇਕੱਠ ਆ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਬੇਸ ਆ। ਅੱਜ ਬੇਸ ਬਣਾਉਣ ਲੱਗੇ। ਜਿਹੜੀਆਂ ਸਰਕਾਰਾਂ ਸਾਡੀਆਂ, ਉਹ ਅੰਗਰੇਜ਼ਾਂ ਨਾਲੋਂ ਵੀ ਵੱਧ ਸਾਡੇ ਤੇ ਜ਼ੁਲਮ ਕਰ ਰਹੀਆਂ ਹਾਂ। ਆਪਣੇ ਦੇਸ਼ ਨੂੰ ਅੱਗੇ ਲਿਜਾਣ ਦੀ ਬਜਾਏ ਦੇਖੋ ਕਿੰਨਾ ਪਿੱਛੇ ਲੈ ਕੇ ਜਾ ਰਹੇ ਆ। ਇਹ ਮਲਟੀਨੈਸ਼ਨਲ ਕੰਪਨੀਆਂ ਲੈ ਕੇ ਆ ਰਹੇ ਆ ਤਾਂ ਕਿ ਆਮ ਜਿਹੜਾ ਸਾਡਾ ਜਨ ਜੀਵਨ ਆ, ਉਹ ਠੱਪ ਹੋ ਕੇ ਰਹਿ ਜਾਵੇ, ਉਹਨਾਂ ਦੇ ਹੱਥਾਂ 'ਚ ਅਸੀਂ ਖੇਡ ਸਕੀਏ। ਜਿਸ ਤਰ੍ਹਾਂ ਸਰਕਾਰ ਦੇ ਕੋਲ ਕਿੰਨਾ ਬਜਟ ਹੁੰਦਾ, ਉਹਦੇ ਵਿੱਚ ਸਬਸਿਡੀਆਂ ਦਿੰਦੀ ਆ। ਇਸ ਕਰਕੇ ਉਹ ਸਬਸਿਡੀ ਜਿਹੜੀਆਂ ਹੈਗੀਆਂ, ਉਹ ਸਾਰੀਆਂ ਹੀ ਮਲਟੀਨੈਸ਼ਨਲ ਕੰਪਨੀਆਂ ਨੂੰ ਦੇ ਦੇਣੀ ਇਹਨਾਂ ਨੇ। ਇਸ ਕਰਕੇ ਪਬਲਿਕ ਦੇ ਹੱਥਾਂ ਵਿੱਚੋਂ ਸਾਰਾ ਕੁਝ ਖੋਹ ਕੇ ਨਵੇਂ ਤੋਂ ਨਵੇਂ ਕਾਨੂੰਨ ਬਣਾ ਰਹੇ ਆ। ਤੁਸੀਂ ਕਾਨੂੰਨ ਕਿਹਦੇ ਵਾਸਤੇ ਬਣਾ ਰਹੇ ਆ? ਇਹ ਮਲਟੀਨੈਸ਼ਨਲ ਕੰਪਨੀ ਵਾਸਤੇ ਬਣਾ ਰਹੇ ਜਾਂ ਜਨਤਾ ਵਾਸਤੇ ਬਣਾ ਰਹੇ ਆ? ਜੇ ਇਸ ਕਾਨੂੰਨਾਂ ਦੇ ਬਣਨ ਨਾਲ ਜਨਤਾ ਔਖੀ ਹੁੰਦੀ ਆ, ਤੈਨੂੰ ਪੰਜ ਸਾਲ ਹੋ ਗਏ, ਇਹ ਜਨਤਾ ਨੂੰ ਦੁਖੀ ਕਰ ਰਹੇ ਆ। ਹਰ ਵਾਰ ਜਦੋਂ ਆਪਾਂ ਕਿਸਾਨ ਜਦੋਂ ਉੱਥੇ ਮੋਰਚਾ ਲਾ ਕੇ ਆਏ ਆ ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਸਰਕਾਰ ਦੇ ਕੰਨਾਂ ਜੂੰ ਸਰਕਣੀ ਚਾਹੀਦੀ ਆ ਕਿ ਕਮ ਸੇ ਕਮ ਲੋਕ ਦੁਖੀ ਆ ਤਾਂ ਇੱਥੇ ਬੈਠੇ ਆ। ਤੇ ਅੱਜ ਵੀ ਨਵੇਂ ਤੋਂ ਨਵਾਂ ਜਿਹੜੇ ਸਰਕਾਰਾਂ ਆ, ਸੈਂਟਰ ਸਰਕਾਰਾਂ ਕਾਨੂੰਨ ਲੈ ਕੇ ਆ ਰਹੀਆਂ ਕਿ ਤੁਹਾਨੂੰ ਵੋਟਾਂ ਦੇ ਲੋਕ ਪਾ ਰਹੇ ਆ ਕਿ ਮਲਟੀਨੈਸ਼ਨਲ ਕੰਪਨੀ ਤੁਹਾਨੂੰ ਵੋਟਾਂ ਪਾ ਰਹੀਆਂ। ਇਸ ਕਰਕੇ ਨਾ ਮਲਟੀਨੈਸ਼ਨਲ ਕੰਪਨੀਆਂ ਕੋ ਚੰਦਾ ਲੈਣਾ ਹੁੰਦਾ, ਉਹਨਾਂ ਨੂੰ ਫਾਇਦਾ ਦੇਣ ਵਾਸਤੇ ਉਹ ਸਾਰਾ ਦੇਸ਼ ਨੂੰ ਉਹ ਖੂੰਜੇ ਲੈ ਲੱਗ ਲੱਗਦੇ ਆ। ਇਸ ਕਰਕੇ ਅਸੀਂ ਸਰਕਾਰ ਦੇ ਕੰਨਾਂ ਤੇ ਜੂੰ ਸਰਕਾਉਣੀ ਚਾਹੁੰਦੇ ਆ ਕਿ ਅਸੀਂ ਸਾਰੇ ਹੀ ਜਿੰਨੇ ਦੇਸ਼ ਵਾਸੀ ਆ, ਭਾਰਤ ਦੇਸ਼ ਵਾਸੀ ਆ, ਸਾਰੇ ਇਕੱਠੇ ਆ। ਜੇ ਤੁਸੀਂ ਸਾਡੇ ਵਿਰੁੱਧ ਕੋਈ ਕਾਨੂੰਨ ਬਣਾਓਗੇ ਤਾਂ ਉਹਨੂੰ ਅਸੀਂ ਮੋੜਨ ਵਾਸਤੇ, ਉਹਨੂੰ ਰੱਦ ਕਰਨ ਵਾਸਤੇ ਸਾਰੇ ਇਕੱਠੇ ਆ। ਇਸ ਕਰਕੇ ਸਾਰੇ ਇਕੱਠੇ ਹੋ ਕੇ ਅੱਜ ਤੋਂ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਇਕੱਠੇ ਹੋ ਕੇ ਤੇ ਮੁਕੰਦਪੁਰ ਤੱਕ ਜਾਣਾ ਹੈ। ਇਹ ਸਾਡਾ ਇੱਕ ਬੇਸ ਬੱਝੂਗਾ ਤਾਂ ਕਿ ਜਿਹੜੇ ਜਿਹੜੇ ਕਾਨੂੰਨ ਨੇ ਲਾਗੂ ਕੀਤੇ ਨਵੇਂ ਤੋਂ ਨਵੇਂ, ਉਹ ਸਾਰੇ ਰੱਦ ਕਰਾਵਾਂਗੇ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।